ਤੇ ਸਰ, ਇਸ ਵਾਰ ਫਸਲ ਕਿੱਦਾਂ ਦੀ ਰਹੀ ਹੈ?
ਮੈਡਮ, ਇਸ ਵਾਰ ਫਸਲ ਉਨੀ ਵਧੀਆ ਨਹੀਂ ਰਹੀ ਜਿੰਨੀ ਜਾਂਦੀ ਪਿਛਲੀ ਵਾਰ ਸੀਗੀ। ਚਲੋ ਪਾਣੀ ਦਾ ਤਾਂ ਸਾਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਬਚਾਅ ਰਿਹਾ ਵਾ, ਪਰ ਜੇ ਦੇਖੀਏ ਤਾਂ ਇੱਕ ਬਿਮਾਰੀ ਪੈਂਦੀ ਹੈ ਇਹਨੂੰ, ਜਿਹਨੂੰ ਆਪਾਂ ਹਲਦੀ ਰੋਗ ਕਹਿ ਦਿੰਦੇ ਹਾਂ, ਉਹ ਝੋਨੇ ਨੂੰ ਬਹੁਤ ਜ਼ਿਆਦਾ ਪਿਆ ਹੋਇਆ ਵਾ। ਪਰ ਇਹ ਜਿਹੜਾ ਸਾਡੇ ਵਾਲਾ ਝੋਨਾ ਵਾ, ਇਹ ਥੋੜ੍ਹਾ ਜਿਹਾ ਅਗੇਤਾ ਲੱਗਿਆ, ਇਸ ਨੂੰ ਬਚਾਅ ਰਹਿ ਗਿਆ। ਜਿਹੜੀ ਲੇਟ ਵੈਰਾਈਟੀ ਹੈ, ਜਿਹੜੀ ਬਰਸਾਤ ਦੇ ਵਿੱਚ ਆ ਗਈ ਆ, ਉਹਨੂੰ ਬਹੁਤ ਜ਼ਿਆਦਾ ਨੁਕਸਾਨ ਆ।
ਪਿਛਲੇ ਸਾਲਾਂ ਦੇ ਅਕੋਰਡਿੰਗਲੀ ਦੇਖਿਆ ਜਾਵੇ ਤੇ ਇਸ ਸਾਲ ਜੋ ਹੈ ਉਹ ਫਸਲ ਦਾ ਪ੍ਰਾਈਸ ਘਟੇਗਾ?
ਪ੍ਰਾਈਸ ਤਾਂ ਦੇਖੋ ਜੋ ਸਰਕਾਰ ਦਾ ਸੈਂਟਰ ਦਾ ਕੁਛ ਵਧਾਇਆ ਵਾ, ਪਰ ਹੁਣ ਅੱਗੇ ਹੁਣ ਮੰਡੀ ਦੇ ਵਿੱਚ ਦੇਖੋ ਹਜੇ ਤਾਂ ਫਸਲ ਆਈ ਨਹੀਂ, ਤੁਸੀਂ ਦੇਖ ਹੀ ਰਹੇ ਹੋ, ਪਹਿਲੀ ਢੇਰੀ ਆਈ ਆ ਜਿਹੜੀ ਕਿ ਮੇਰੀ ਆਈ ਆ। ਹੁਣ ਅੱਜ ਪਤਾ ਲੱਗੂਗਾ ਵੀ ਕੀ ਇਹਦਾ ਰੇਟ ਲੱਗਦਾ।
ਪਰ ਜੇ ਬਾਕੀ ਪਿੰਡਾਂ ਦੀ ਗੱਲ ਕਰੀਏ ਜਿੱਥੇ ਕਾਫੀ ਜ਼ਿਆਦਾ ਬਰਸਾਤ ਹੋਈ ਹੈ, ਕਾਫੀ ਜ਼ਿਆਦਾ ਹੜ੍ਹ ਆਏ ਹੈ, ਉੱਥੋਂ ਦੀ ਫਸਲ ਤਾਂ ਬਹੁਤ ਜ਼ਿਆਦਾ ਖਰਾਬ ਹੋ ਗਈ ਹੋਏਗੀ, ਉਹ ਵੇਚਣ ਲਾਇਕ ਹੋਏਗੀ ਜਾਂ ਨਹੀਂ ਹੋਏਗੀ, ਜਾਂ ਉਹਨੂੰ ਬਣਾਇਆ ਜਾ ਸਕਦਾ ਵੇਚਣ ਦੇ ਲਾਇਕ?
ਨਹੀਂ ਮੈਡਮ, ਉਹ ਤਾਂ ਜਿਹੜੀ ਫਸਲ ਆ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ ਨਾ, ਜਿਹੜੀ ਵੱਢ ਹੀ ਨਹੀਂ ਸਕਦਾ ਜ਼ਿਮੀਂਦਾਰ। ਜੇ ਕੋਈ ਹੈ ਵੀ ਆ ਵੱਢਣ ਵਾਲੀ, ਪਰ ਉਹ ਹੁਣ ਜਦੋਂ ਮੰਡੀ ਦੇ ਵਿੱਚ ਆਊਗੀ ਉਦੋਂ ਪਤਾ ਲੱਗੂਗਾ ਵੀ ਉਹਦਾ ਕੀ ਰੇਟ ਲੱਗਦਾ ਵਾ। ਵੈਸੇ ਤਾਂ ਉਹ ਫਸਲ ਵੱਢਣ ਲਾਇਕ ਹੈ ਨਹੀਂ ਗੀ। ਕਹਿਣ ਦਾ ਕੁਛ ਹੋਰ ਹੁੰਦਾ ਵਾ, ਜਦੋਂ ਮੰਡੀ ਦੇ ਵਿੱਚ ਆਉਂਦਾ ਉਦੋਂ ਕੁਛ ਹੋਰ ਹੁੰਦਾ ਵਾ।
ਸ਼ਾਇਦ ਇਸ ਵੇਲੇ ਖੜੇ ਆ ਦਾਣਾ ਮੰਡੀ ਦੇ ਅੰਦਰ ਲੁਧਿਆਣੇ, ਜਿੱਥੇ ਕਿ ਝੋਨੇ ਦੀ ਵਿਕਰੀ ਸ਼ੁਰੂ ਹੋ ਚੁੱਕੀ ਹੈ। ਅ, ਦੇਖਿਆ ਜਾਂਦਾ ਹੈ ਕਿ ਅਕਤੂਬਰ ਦੇ ਵਿੱਚ ਜੋ ਹੈ ਝੋਨੇ ਦੀ ਵਿਕਰੀ ਸ਼ੁਰੂ ਹੁੰਦੀ ਹੈ, ਪਰ ਇਸ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਹੜ੍ਹ ਆਉਣ ਦੇ ਕਾਰਨ ਜੋ ਹੈ ਅ, ਪਹਿਲੇ ਹੀ ਝੋਨੇ ਦੀ ਵਿਕਰੀ ਸ਼ੁਰੂ ਹੋ ਗਈ। ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਸੀਐਮ ਭਗਵੰਤ ਮਾਨ ਨੇ ਲਾਈਵ ਹੋ ਕੇ ਕੁਝ ਗੱਲਾਂ ਕੀਆਂ, ਕਿਸਾਨਾਂ ਦੇ ਲਈ ਕਾਫੀ ਉਪਰਾਲੇ ਕੀਤੇ ਜਾ ਰਹੇ ਆ ਟਾਈਮ ਟਾਈਮ ਤੇ। ਅ, ਜੋ ਹੜ੍ਹ ਦੇ ਆਉਣ ਦੇ ਕਾਰਨ ਜੋ ਖੇਤਾਂ ਦੇ ਵਿੱਚ ਮਿੱਟੀ ਆ ਚੁੱਕੀ ਸੀਗੀ, ਉਸ ਨੂੰ ਵੀ ਉਹਨਾਂ ਨੇ ਇੱਕ ਅ, ਜੋ ਹੈ ਐਲਾਨਿਆ ਕਿ ਜਿਸ ਦਾ ਖੇਤ ਉਸ ਦੀ ਰੇਤ ਨੂੰ, ਅ, ਇਹ ਇੱਕ ਸਕੀਮ ਜੋ ਹੈ ਉਸ ਦਾ ਐਲਾਨ ਕੀਤਾ ਤੇ ਆਪਣੇ ਹੀ ਅ, ਕਿਸਾਨ ਆਪਣੇ ਪ੍ਰਾਈਸ ਦੇ ਅਕੋਰਡਿੰਗ ਜੋ ਹੈ ਉਸ ਅ, ਰੇਤ ਨੂੰ ਵੇਚ ਸਕਦੇ ਨੇ। ਉੱਥੇ ਹੀ ਜੇ ਗੱਲ ਕਰੀਏ ਝੋਨੇ ਦੀ, ਝੋਨੇ ਦੀ ਵਿਕਰੀ ਜੋ ਅ, ਕਾਫੀ ਮੰਡੀਆਂ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ, ਪਰ ਸੀਐਮ ਭਗਵੰਤ ਮਾਨ ਵੱਲੋਂ ਲਾਈਵ ਪ੍ਰੈਸ ਕਾਨਫਰੰਸ ਦੇ ਵਿੱਚ ਅ, ਇਹ ਵੀ ਬਿਆਨ ਦਿੱਤਾ ਗਿਆ ਸੀਗਾ, ਜੇਕਰ ਅ, ਕਿਸਾਨਾਂ ਨੂੰ ਕੋਈ ਵੀ ਅ, ਨਮੀ ਜਾਂ ਕੋਈ ਵੀ ਹੜ੍ਹ ਦੇ ਕਹਿਣ ਕਰਕੇ ਉਹਨਾਂ ਦੇ ਜੋ ਫਸਲਾਂ ਨੂੰ ਨੈਗੋਸ਼ੀਏਟ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਸ ਦੇ ਉੱਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਸਰ, ਇਸ ਵਾਰ ਫਸਲ ਕਿੱਦਾਂ ਦੀ ਰਹੀ ਹੈ?
ਮੈਡਮ, ਇਸ ਵਾਰ ਫਸਲ ਉਨੀ ਵਧੀਆ ਨਹੀਂ ਰਹੀ ਜਿੰਨੀ ਜਾਂਦੀ ਪਿਛਲੀ ਵਾਰ ਸੀਗੀ। ਇਸ ਵਾਰ ਚਲੋ ਪਾਣੀ ਦਾ ਤਾਂ ਸਾਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਬਚਾਅ ਰਿਹਾ ਵਾ, ਪਰ ਜੇ ਦੇਖੀਏ ਤਾਂ ਇੱਕ ਬਿਮਾਰੀ ਪੈਂਦੀ ਹੈ ਇਹਨੂੰ, ਜਿਹਨੂੰ ਆਪਾਂ ਹਲਦੀ ਰੋਗ ਕਹਿ ਦਿੰਦੇ ਹਾਂ, ਉਹ ਝੋਨੇ ਨੂੰ ਬਹੁਤ ਜ਼ਿਆਦਾ ਪਿਆ ਹੋਇਆ ਵਾ। ਪਰ ਇਹ ਜਿਹੜਾ ਸਾਡੇ ਵਾਲਾ ਝੋਨਾ ਵਾ, ਇਹ ਥੋੜ੍ਹਾ ਜਿਹਾ ਅਗੇਤਾ ਲੱਗਿਆ, ਇਸ ਨੂੰ ਬਚਾਅ ਰਹਿ ਗਿਆ। ਜਿਹੜੀ ਲੇਟ ਵੈਰਾਈਟੀ ਹੈ, ਜਿਹੜੀ ਬਰਸਾਤ ਦੇ ਵਿੱਚ ਆ ਗਈ ਆ, ਉਹਨੂੰ ਬਹੁਤ ਜ਼ਿਆਦਾ ਨੁਕਸਾਨ ਆ, ਜਿਹਦੇ ਬਾਰੇ ਸਰਕਾਰ ਨੂੰ ਕੁਛ ਸੋਚਣਾ ਚਾਹੀਦਾ ਵੀ ਇਹਦੇ ਵਿੱਚ ਹੁਣ ਕੁਛ ਮਾੜੀ ਮੋਟੀ ਰਿਆਇਤ ਦੇਣੀ ਚਾਹੀਦੀ ਹੈ ਜ਼ਿਮੀਂਦਾਰ ਨੂੰ ਵੀ ਇਹ ਕਿਵੇਂ ਵੇਚਣਾ, ਕਿਉਂਕਿ ਜਦੋਂ ਮੰਡੀ ਦੇ ਵਿੱਚ ਉਹ ਫਸਲ ਆਉਣੀ ਆ ਤਾਂ ਵਪਾਰੀ ਨੇ ਜਾਂ ਇੰਸਪੈਕਟਰਾਂ ਨੇ, ਆੜ੍ਹਤੀਆਂ ਨੇ, ਹਰੇਕ ਨੇ ਉਹਦੇ ਵਿੱਚ ਆਨਾਕਾਨੀ ਕਰਨੀ ਆ ਅਤੇ ਉਹਦੇ ਵਿੱਚ ਸਾਨੂੰ ਬਹੁਤ ਵੱਡੀ ਪ੍ਰੋਬਲਮ ਆਉਣੀ ਆ।
ਸਰ, ਜਿਵੇਂ ਅਹ, ਅ, ਪਿਛਲੇ ਸਾਲਾਂ ਦੇ ਅਕੋਰਡਿੰਗਲੀ ਦੇਖਿਆ ਜਾਵੇ ਤੇ ਇਸ ਸਾਲ ਜੋ ਹੈ ਉਹ ਫਸਲ ਦਾ ਪ੍ਰਾਈਸ ਘਟੇਗਾ?
ਪ੍ਰਾਈਜ਼ ਤਾਂ ਦੇਖੋ ਜੋ ਸਰਕਾਰ ਦਾ ਸੈਂਟਰ ਦਾ ਕੁਛ ਵਧਾਇਆ ਵਾ, ਪਰ ਹੁਣ ਅੱਗੇ ਹੁਣ ਮੰਡੀ ਦੇ ਵਿੱਚ ਦੇਖੋ ਹਜੇ ਤਾਂ ਫਸਲ ਆਈ ਨਹੀਂ, ਤੁਸੀਂ ਦੇਖ ਹੀ ਰਹੇ ਹੋ। ਪਹਿਲੀ ਢੇਰੀ ਆਈ ਆ ਜਿਹੜੀ ਕਿ ਮੇਰੀ ਆਈ ਆ। ਹੁਣ ਅੱਜ ਪਤਾ ਲੱਗੂਗਾ ਵੀ ਕੀ ਇਹਦਾ ਰੇਟ ਲੱਗਦਾ, ਮੌਚਰ ਕੀ ਆਉਂਦਾ ਵਾ ਅਤੇ ਕਿਵੇਂ ਉਹਨੂੰ ਖਰੀਦਦੇ ਆ।
ਸਰ, ਜਿਵੇਂ ਅ, ਮਤਲਬ ਅ, ਤੁਹਾਡੀ ਅ, ਜੋ ਫਸਲ ਹੈ ਉਸ ਨੂੰ ਬਚਾ ਰਿਹਾ, ਜ਼ਿਆਦਾ ਮੀਂਹ ਨਹੀਂ ਉਹਦੇ, ਮਤਲਬ ਜ਼ਿਆਦਾ ਨਹੀਂ ਉਹਨੂੰ ਅ, ਪਾਣੀ ਦਾ ਬਚਾ ਰਿਹਾ ਬੇਸਿਕਲੀ, ਪਰ ਜੇ ਬਾਕੀ ਪਿੰਡਾਂ ਦੀ ਗੱਲ ਕਰੀਏ ਜਿੱਥੇ ਕਾਫੀ ਜ਼ਿਆਦਾ ਬਰਸਾਤ ਹੋਈ ਹੈ, ਕਾਫੀ ਜ਼ਿਆਦਾ ਹੜ੍ਹ ਆਏ ਹੈ, ਉੱਥੋਂ ਦੀ ਫਸਲ ਤਾਂ ਬਹੁਤ ਜ਼ਿਆਦਾ ਖਰਾਬ ਹੋ ਗਈ ਹੋਏਗੀ, ਉਹ ਵੇਚਣ ਲਾਇਕ ਹੋਏਗੀ ਜਾਂ ਨਹੀਂ ਹੋਏਗੀ, ਜਾਂ ਉਹਨੂੰ ਬਣਾਇਆ ਜਾ ਸਕਦਾ ਵੇਚਣ ਦੇ ਲਾਇਕ?
ਨਹੀਂ ਮੈਡਮ, ਉਹ ਤਾਂ ਜਿਹੜੀ ਫਸਲ ਆ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ ਨਾ, ਜਿਹੜੀ ਵੱਢ ਹੀ ਨਹੀਂ ਸਕਦਾ ਜ਼ਿਮੀਂਦਾਰ।
ਅੱਛਾ।
ਜੇ ਕੋਈ ਹੈ ਵੀ ਆ ਵੱਢਣ ਵਾਲੀ, ਪਰ ਉਹ ਹੁਣ ਜਦੋਂ ਮੰਡੀ ਦੇ ਵਿੱਚ ਆਊਗੀ ਉਦੋਂ ਪਤਾ ਲੱਗੂਗਾ ਵੀ ਉਹਦਾ ਕੀ ਰੇਟ ਲੱਗਦਾ ਵਾ। ਵੈਸੇ ਤਾਂ ਉਹ ਫਸਲ ਵੱਢਣ ਲਾਇਕ ਹੈ ਨਹੀਂ ਗੀ।
ਅੱਛਾ ਜੀ।
ਹਾਂਜੀ, ਉਹ ਤਾਂ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ ਨਾ।
ਬਹੁਤ ਜ਼ਿਆਦਾ ਖਰਾਬ ਹੈ।
ਹਾਂਜੀ।
ਤੇ ਸਰ, ਇਹ ਵੀ ਇੱਕ ਅਨਾਉਂਸਮੈਂਟ ਕੀਤੀ ਗਈ ਸੀਗੀ ਸੀਐਮ ਭਗਵੰਤ ਮਾਨ ਵੱਲੋਂ ਲਾਈਵ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਜੇਕਰ ਤੁਹਾਡੀ ਫਸਲ ਨੂੰ ਕੋਈ ਵੀ ਨਮੀ ਦੇ ਦੁਆਰਾ ਨਮੀ ਦੁਆਰਾ ਕਹਿੰਦਾ ਕਿ ਤੁਹਾਡੀ ਫਸਲ ਖਰਾਬ ਹੈ, ਇੱਦਾਂ ਉੱਦਾਂ ਹੈ, ਉਹਦੇ ਤੇ ਵੀ ਸਖਤ ਤੋਂ ਸਖਤ ਜੋ ਹੈ ਐਕਸ਼ਨ ਲਿੱਤਾ ਜਾਵੇਗਾ। ਤੇ ਉਹਦੇ ਉੱਤੇ ਕੀ ਕਹਿਣਾ ਚਾਹੋਗੇ ਕਿ ਜੋ ਸੀਐਮ ਭਗਵੰਤ ਮਾਨ ਨੇ ਟਾਈਮ ਟਾਈਮ ਤੇ ਅ, ਕਿਸਾਨਾਂ ਦੇ ਲਈ ਬੇਸਿਕਲੀ ਬਹੁਤ ਉਪਰਾਲੇ ਕਰ ਰਹੇ, ਜ਼ਿਮੀਂਦਾਰਾਂ ਫੈਮਿਲੀ ਦੇ ਲਈ ਉਪਰਾਲੇ ਕਰ ਰਹੇ, ਕਿ ਉਹਨਾਂ ਨੂੰ ਸੁਖਿਆਈ ਹੋਵੇ?
ਉਹ ਤਾਂ ਮੈਡਮ ਜਦੋਂ ਮੰਡੀ ਦੇ ਵਿੱਚ ਫਸਲ ਆਊਗੀ ਉਸ ਟਾਈਮ ਦੇਖਿਆ ਜਾਊਗਾ ਵੀ ਕੀ ਕਰ ਰਹੇ ਆ ਇੰਸਪੈਕਟਰ, ਉਹਦੇ ਵਿੱਚ ਕੀ ਰਾਇ ਦੇ ਰਿਹਾ ਜ਼ਿਮੀਂਦਾਰ ਨੂੰ, ਕਿਵੇਂ ਖਰੀਦਦੇ ਆ। ਹੁਣ ਮੰਨ ਲਓ ਸਤਾਰਾਂ ਮੋਚਰ ਦਾ ਆ ਰਿਹਾ ਵਾ, ਜਿਹੜਾ ਡਿਸਕਲਰ ਦਾਣਾ ਵਾ ਉਹਦੀ ਹੁਣ ਦੇਖੋ ਕੀ ਦੇ ਰਹੇ ਆ ਉਹ।
ਅੱਛਾ ਜੀ।
ਕਹਿਣ ਦਾ ਕੁਛ ਹੋਰ ਹੁੰਦਾ ਵਾ, ਜਦੋਂ ਮੰਡੀ ਦੇ ਵਿੱਚ ਆਉਂਦਾ ਉਦੋਂ ਕੁਛ ਹੋਰ ਹੁੰਦਾ ਵਾ।
ਜਿਹੜਾ ਤੁਸੀਂ ਹਲਦੀ ਨਾਮ ਦਾ ਰੋਗ ਦੱਸ ਰਹੇ ਹੋ, ਇਹ ਝੋਨੇ ਨੂੰ ਲੱਗਦਾ ਵਾ, ਤੇ ਉਹਨੂੰ ਅ, ਕਿਸੇ ਤਰੀਕੇ ਦੇ ਨਾਲ ਦੂਰ ਨਹੀਂ ਕੀਤਾ ਜਾ ਸਕਦਾ?
ਨਹੀਂ ਮੈਡਮ, ਉਹ ਨਹੀਂ ਕਿਸੇ ਲੋਟ ਠੀਕ ਹੋ ਸਕਦਾ।
ਕਿਸੇ ਲੋਟ ਨਹੀਂ ਠੀਕ ਹੋ?
ਨਹੀਂ, ਪਹਿਲਾਂ ਜ਼ਰੂਰ ਆ ਜਦੋਂ ਝੋਨਾ ਗੋਭ ਦੇ ਵਿੱਚ ਹੁੰਦਾ ਉਦੋਂ ਉਹਦੇ 'ਤੇ ਸਪਰੇਅ ਕੀਤੀ ਜਾਂਦੀ ਹੈ, ਪਰ ਉਹ ਸਪਰੇਅ ਨੇ ਵੀ ਇਸ ਵਾਰ ਅਸਰ ਨਹੀਂ ਕੀਤਾ ਅਤੇ ਜਾਂ ਤਾਂ ਕਹਿ ਲਓ ਵੀ ਡੁਪਲੀਕੇਟ ਦਵਾਈ ਆ ਗਈ ਹੈ ਅਤੇ ਉਹਦਾ ਕੋਈ ਫਰਕ ਨਹੀਂ ਪਿਆ ਹੈਗਾ।
ਅੱਛਾ ਜੀ। ਅੱਛਾ, ਤੇ ਸਰ, ਜਿਵੇਂ ਅ, ਝੋਨੇ ਨੂੰ ਕਿੰਨਾ ਪਾਣੀ ਮਿਲਣਾ ਚਾਹੀਦਾ ਹੁੰਦਾ ਹੈ ਤੇ ਇਸ ਵਾਰ ਕਿੰਨਾ ਜ਼ਿਆਦਾ ਮਿਲਿਆ, ਉਹ ਦੱਸ ਸਕਦੇ ਹੋ?
ਨਹੀਂ ਮੈਡਮ, ਜਿਹੜਾ ਝੋਨੇ ਨੂੰ ਪਾਣੀ ਆ ਉਹ ਤਾਂ ਜਿੰਨਾ ਜ਼ਿਮੀਂਦਾਰ ਨੂੰ ਫਸਲ ਨੂੰ ਜ਼ਰੂਰਤ ਹੁੰਦੀ ਉਨਾ ਹੀ ਲਗਾਇਆ ਜਾਂਦਾ ਵਾ, ਫਾਲਤੂ ਤਾਂ ਨਹੀਂ ਲਗਾਇਆ ਜਾਂਦਾ।
ਹਾਂਜੀ।
ਚਲੋ ਲਾਈਟ ਦਾ ਜਿਹੜਾ ਸਿਸਟਮ ਆ ਭਗਵੰਤ ਮਾਨ ਸਰਕਾਰ ਨੇ ਵਧੀਆ ਕੀਤਾ ਵਾ, ਜ਼ਿਮੀਂਦਾਰ ਉਹਨੂੰ ਉਸ ਹਿਸਾਬ ਨਾਲ ਪਾਣੀ ਲਗਾ ਰਿਹਾ ਵਾ। ਕੁਛ ਐਤਕੀ ਬਰਸਾਤਾਂ ਵੀ ਜਿਹੜੀਆਂ ਹੁੰਦੀਆਂ ਰਹੀਆਂ ਨੇ ਵਧੀਆ ਟਾਈਮ ਟਾਈਮ 'ਤੇ, ਲੋੜ ਘੱਟ ਪਈ ਆ ਪਾਣੀ ਦੀ।
ਹੂੰ ਹੂੰ। ਪਾਣੀ ਦੀ ਲੋੜ ਘੱਟ ਪਈ ਹੈ, ਪਰ ਪਾਣੀ ਓਵਰਲੋਡ ਹੋਇਆ ਇਸ ਵਾਰ, ਜ਼ਿਆਦਾ ਪਾਣੀ, ਜ਼ਿਆਦਾ ਬਰਸਾਤਾਂ ਹੋਈਆਂ ਨੇ, ਉਸ ਕਾਰਨ ਕੀ ਨੁਕਸਾਨ ਹੈ, ਕੀ ਹੋਇਆ?
ਉਹਦੇ ਨਾਲ ਮੈਡਮ ਦੇਖੋ ਜਦੋਂ ਝੋਨਾ ਕੋਈ ਵੀ ਆ ਜਦੋਂ ਗੋਭ ਦੇ ਨਿਸਰਨ 'ਤੇ ਆਉਂਦਾ ਵਾ ਉਸ ਟਾਈਮ ਬਰਸਾਤ ਪੈ ਜਾਵੇ ਤਾਂ ਉਹ ਡਿਸਕਲਰ ਜ਼ਰੂਰ ਹੁੰਦਾ ਵਾ।
ਅੱਛਾ ਜੀ।
ਹਾਂਜੀ।
ਅ, ਸਰ, ਜਿਵੇਂ ਆਉਣ ਵਾਲੇ ਟਾਈਮ ਦੇ ਵਿੱਚ ਅ, ਜਿਵੇਂ ਝੋਨਾ ਬੇਸਿਕਲੀ ਇਹ ਸੁਣਿਆ ਜਾਂਦਾ ਕਿ ਅਕਤੂਬਰ ਦੇ ਮਹੀਨੇ 'ਚ ਝੋਨਾ ਲੱਗਦਾ ਹੈ, ਇਸ ਵਾਰ ਜਲਦੀ ਲੱਗ ਰਿਹਾ ਜਾਂ ਲੇਟ ਲੱਗ ਰਿਹਾ?
ਮੈਡਮ, ਜਿਹੜਾ ਝੋਨਾ ਸੀ ਅੱਗੇ ਨਾਲੋਂ ਸਰਕਾਰ ਨੇ ਦਸ ਦਿਨ ਪਹਿਲਾਂ ਕਰ ਦਿੱਤਾ ਸੀਗਾ ਲਵਾਈ ਜਿਹੜੀ ਆ, ਉਹਦਾ ਲੇਟ ਦਾ ਕਾਰਨ ਇਹ ਹੋ ਗਿਆ ਬਰਸਾਤਾਂ ਪੈਂਦੀਆਂ ਨੇ ਕਾਫੀ, ਉਹਦੇ ਕਰਕੇ ਝੋਨਾ ਦਸ ਦਿਨ ਲੇਟ ਹੋ ਗਿਆ। ਨਹੀਂ ਤਾਂ ਝੋਨਾ ਜਿਵੇਂ ਹੁਣ ਸੋਲਾਂ ਸਤੰਬਰ ਨੂੰ ਕਿਹਾ ਸੀਗਾ ਵੀ ਖਰੀਦ ਆ ਜਾਊਗੀ, ਸੋਲਾਂ ਸਤੰਬਰ ਨੂੰ ਦੇਖੋ ਹਜੇ ਤੱਕ ਮੰਡੀ ਦੇ ਵਿੱਚ ਝੋਨਾ ਹੀ ਨਹੀਂ ਆਇਆ ਹੈਗਾ, ਖਰੀਦ ਕੀ ਹੋਣੀ ਹੈ।
ਕੀ ਉਮੀਦ ਰੱਖਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਝੋਨਾ ਵਧੀਆ ਵਿਕੇਗਾ?
ਮੈਡਮ, ਇਹ ਤਾਂ ਟਾਈਮ ਦੱਸੂਗਾ ਜੀ।
ਟਾਈਮ ਦੱਸੇਗਾ। ਉਮੀਦ ਰੱਖਦੇ ਹੋ?
ਉਮੀਦ ਨਾਲ ਹੀ ਇੱਥੇ ਤੱਕ ਪਹੁੰਚੇ ਆ। ਜੇ ਉਮੀਦ ਰੱਖੀ ਹੋਈ ਆ ਤਾਂ ਇੱਥੇ ਝੋਨਾ ਉਹਨੂੰ ਪਾਲ ਕੇ ਵੱਢ ਕੇ ਲੈ ਕੇ ਆਏ ਆ, ਹੁਣ ਅੱਗੇ ਉਹਦੇ ਉੱਪਰ।
ਬਿਲਕੁਲ। ਸਰਕਾਰ ਤੋਂ ਕੁਝ ਮੰਗ ਕਰਨਾ ਚਾਹੁੰਦੇ ਹੋ?
ਆ ਸਰਕਾਰ ਨੂੰ ਤਾਂ ਅਸੀਂ ਇਹੀ ਕਹਿੰਦੇ ਆ ਵੀ ਜ਼ਿਮੀਂਦਾਰ ਨੂੰ ਕੁਝ ਰਿਆਇਤ ਦਿੱਤੀ ਜਾਵੇ, ਜਿਹੜਾ ਡਿਸਕਲਰ ਦਾਣਾ ਹੋਇਆ, ਜਿਵੇਂ ਹਲਦੀ ਰੋਗ ਜ਼ਿਆਦਾ ਪੈ ਗਿਆ, ਉਹਦੇ ਬਾਰੇ ਕੁਝ।